ਤੁਹਾਡੇ ਪਹੁੰਚਣ ਦਾ ਕਾਰਨ ਕੀ?
ਭਗਵੰਤ ਸਿੰਘ ਮਾਨ ਨੂੰ
ਭਾਨਾ ਸਿੱਧੂ ਵੀਰੇ ਮੇਰੇ ਲਈ ਖੜਿਆ ਸੀ ਜਦੋਂ ਮੈਨੂੰ ਲੋੜ ਸੀ, ਉਹਨਾਂ ਨੇ ਮੈਨੂੰ ਸਪੋਰਟ ਕੀਤਾ। ਅੱਜ ਉਹਨਾਂ ਨੂੰ ਲੋੜ ਹੈ ਤੇ ਮੈਂ ਅੱਜ ਉਹਨਾਂ ਦੇ ਸਪੋਰਟ ਲਈ ਇੱਥੇ ਆਈ ਹਾਂ। ਜਦੋਂ ਮੇਰੀ ਜ਼ਮੀਨ ਗਹਿਣੇ ਸੀ, ਮੈਨੂੰ ਮੇਰੇ ਏਜੰਟਸ ਨੇ ਪੈਸੇ ਰੱਖ ਲਏ ਸੀਗੇ ਅਤੇ ਮੇਰੇ ਵਾਪਿਸ ਨਹੀਂ ਆਏ ਸੀ, ਉਦੋਂ ਭਾਨਾ ਵੀਰੇ ਨੇ ਮੈਨੂੰ ਸਪੋਰਟ ਕੀਤਾ ਸੀ, ਮੈਨੂੰ ਬਿਲੀਵ ਦਿਵਾਇਆ ਸੀਗਾ ਕਿ ਤੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਭੈਣੇ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਅਤੇ ਮੇਰੇ ਪੈਸੇ ਕਢਾਏ ਉਹਨਾਂ ਨੇ।
ਕੀ ਤੁਹਾਡੇ ਤੋਂ ਵੀ ਭਾਨੇ ਨੇ ਉਦੋਂ ਪੈਸੇ ਲਏ ਸੀ ਜਿਸ ਤਰ੍ਹਾਂ ਪੁਲਿਸ ਕਹਿ ਰਹੀ ਹੈ?
ਜੇ ਉਹ ਇਨਸਾਨ ਵਿਕਣ ਵਾਲਾ ਹੁੰਦਾ ਤੇ ਉਹ ਇਮੀਗ੍ਰੇਸ਼ਨ ਵਾਲਿਆਂ ਨਾਲ ਵੀ ਸਾਂਠ-ਗਾਂਠ ਕਰ ਸਕਦਾ ਸੀਗਾ, ਪਰ ਉਹ ਇਨਸਾਨ ਵਿਕਣ ਵਾਲਾ ਹੈ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਕੁਛ ਵੀ ਨਹੀਂ ਲਿਆ। ਉਸ ਇਨਸਾਨ ਨੂੰ ਜ਼ਰੂਰਤ ਨਹੀਂ ਹੈਗੀ ਕਿ ਉਹ ਦਸ ਹਜ਼ਾਰ ਪਿੱਛੇ ਇਹ ਸਭ ਕੰਮ ਕਰੇ, ਇੱਕ ਚੈਨ ਚੋਰੀ ਕਰੇ, ਕਿਉਂਕਿ ਇੰਨਾ ਤਾਂ ਉਹ ਮਹੀਨੇ ਦਾ ਸੋਸ਼ਲ ਮੀਡੀਆ ਤੋਂ ਹੀ ਕਮਾ ਲੈਂਦੇ ਹੋਣਗੇ।
ਸੰਗੀਨ ਜਿਹੜੇ ਦੋਸ਼ ਲੱਗਦੇ ਨੇ ਕਿ ਉਹ ਫਰੋਤੀ ਲੈ ਰਹੇ ਨੇ, ਕਿਸੇ ਨੂੰ ਧਮਕਾ ਰਹੇ ਨੇ ਤਾਂ ਪੈਸੇ ਲੈ ਰਹੇ ਨੇ, ਧਰਨਾ ਚੁੱਕਣ ਲਈ ਦਸ ਹਜ਼ਾਰ ਰੁਪਏ ਲੈ ਰਹੇ, ਤਾਂ ਚੇਨ ਲੁੱਟ ਰਹੇ ਆ। ਕੀ ਲੱਗਦਾ ਸਰਕਾਰ ਨੂੰ, ਕੀ ਕਹਿਣਾ ਚਾਹੋਗੇ?
ਤੁਸੀਂ ਕੇਸ ਕਰਨਾ ਹੈ, ਤੁਸੀਂ ਕਾਰਵਾਈ ਕਰਨੀ ਹੈ, ਉਹਨਾਂ ਲੋਕਾਂ ਤੇ ਕਰੋ ਜਿਹੜੇ ਸੱਚ ਵਿੱਚ ਕ੍ਰਿਮੀਨਲਸ ਨੇ, ਉਹਨਾਂ ਲਈ ਕੁਝ ਕਰੋ। ਬਟ ਜਿਹੜੇ ਪੰਜਾਬ ਲਈ ਵਧੀਆ ਕਰ ਰਹੇ ਆ, ਜਿਹੜੇ ਅੱਛੇ ਰਸਤੇ ਤੇ ਤੁਰੇ ਹੋਏ ਆ, ਉਹਨਾਂ ਲਈ ਤੁਸੀਂ ਗਲਤ ਕਰ ਰਹੇ ਹੋ।
ਤਾਂ ਭਾਨੇ ਸਿੱਧੂ ਦੇ ਹੱਕ 'ਚ ਜਿੱਥੇ ਬਹੁਤ ਸਾਰੇ ਲੀਡਰ, ਰਾਜਨੀਤਿਕ, ਸਮਾਜਿਕ ਜਿਹੜੇ ਲੀਡਰ ਪਹੁੰਚ ਰਹੇ ਨੇ, ਤਾਂ ਇੱਥੇ ਇੱਕ ਨੌਜਵਾਨ ਲੜਕੀ ਪਹੁੰਚੀ ਹੈ ਜਿਸ ਦਾ ਕਹਿਣਾ ਕਿ ਭਾਨੇ ਸਿੱਧੂ ਨੇ ਮੇਰੇ ਪੈਸੇ ਮੁੜਾਏ ਨੇ। ਤਾਂ ਉਹਨਾਂ ਦੇ ਕੋਲੋਂ ਸਾਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ,
ਮੇਰਾ ਨਾਮ ਸਿਮਰਨ ਜੁਨੇਜਾ ਹੈ, ਮੈਂ ਚੰਡੀਗੜ੍ਹ ਤੋਂ ਆਈ ਹਾਂ।
ਕਿੱਥੋਂ ਆਏ ਹੋ ਤੁਸੀਂ, ਤੁਹਾਡੇ ਪਹੁੰਚਣ ਦਾ ਕਾਰਨ ਕੀ ਹੈ?
ਭਗਵੰਤ ਸਿੰਘ ਮਾਨ ਨੂੰ
ਭਾਨਾ ਸਿੱਧੂ ਵੀਰੇ ਮੇਰੇ ਲਈ ਖੜਿਆ ਸੀ ਜਦੋਂ ਮੈਨੂੰ ਲੋੜ ਸੀ, ਉਹਨਾਂ ਨੇ ਮੈਨੂੰ ਸਪੋਰਟ ਕੀਤਾ। ਅੱਜ ਉਹਨਾਂ ਨੂੰ ਲੋੜ ਹੈ ਤੇ ਮੈਂ ਅੱਜ ਉਹਨਾਂ ਦੇ ਸਪੋਰਟ ਲਈ ਇੱਥੇ ਆਈ ਹਾਂ।
ਸਪੋਰਟ ਕੀਤੀ ਸੀ ਤੁਹਾਡੀ
ਹਾਸਲ ਕੀਤੀ।
ਜਦੋਂ ਮੇਰੀ ਜ਼ਮੀਨ ਗਹਿਣੇ ਸੀ, ਮੈਨੂੰ ਮੇਰੇ ਏਜੰਟਸ ਨੇ ਪੈਸੇ ਰੱਖ ਲਏ ਸੀਗੇ ਅਤੇ ਮੇਰੇ ਵਾਪਿਸ ਨਹੀਂ ਆਏ ਸੀ, ਉਦੋਂ ਭਾਨਾ ਵੀਰੇ ਨੇ ਮੈਨੂੰ ਸਪੋਰਟ ਕੀਤਾ ਸੀ, ਮੈਨੂੰ ਬਿਲੀਵ ਦਿਵਾਇਆ ਸੀਗਾ ਕਿ ਤੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਭੈਣੇ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਅਤੇ ਮੇਰੇ ਪੈਸੇ ਕਢਾਏ ਉਹਨਾਂ ਨੇ। ਅਤੇ ਜਦੋਂ ਉਹਨਾਂ 'ਤੇ ਝੂਠਾ ਐਲੀਗੇਸ਼ਨ ਲੱਗ ਰਿਹਾ, ਝੂਠਾ ਕੇਸ ਲੱਗਿਆ, ਤੇ ਅੱਜ ਮੇਰਾ ਫਰਜ਼ ਸੀਗਾ ਕਿ ਮੈਂ ਉਹਨਾਂ ਲਈ ਆਵਾਂ ਇੱਥੇ।
ਤਾਂ ਕਿੰਨੇ ਪੈਸੇ ਮੁੜਵਾਏ ਸੀ ਤੁਹਾਡੇ?
ਮੌਜੂਦਾ ਸਰਕਾਰ
ਤਿੰਨ ਲੱਖ ਦਸ ਹਜ਼ਾਰ ਸੀਗੇ।
ਕੀ ਤੁਹਾਡੇ ਤੋਂ ਵੀ ਭਾਨੇ ਨੇ ਉਦੋਂ ਪੈਸੇ ਲਏ ਸੀ ਜਿਸ ਤਰ੍ਹਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਦੇ ਕੋਲੋਂ ਪੈਸੇ ਜਿਹੜੇ ਆ ਉਹ ਲਏ ਗਏ ਆ?
ਭਗਵੰਤ ਸਿੰਘ ਮਾਨ ਨੂੰ
ਜੇ ਉਹ ਇਨਸਾਨ ਵਿਕਣ ਵਾਲਾ ਹੁੰਦਾ ਤੇ ਉਹ ਇਮੀਗ੍ਰੇਸ਼ਨ ਵਾਲਿਆਂ ਨਾਲ ਵੀ ਸਾਂਠ-ਗਾਂਠ ਕਰ ਸਕਦਾ ਸੀਗਾ, ਪਰ ਉਹ ਇਨਸਾਨ ਵਿਕਣ ਵਾਲਾ ਹੈ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਕੁਛ ਵੀ ਨਹੀਂ ਲਿਆ।
ਅੱਛਾ, ਤਾਂ ਤੁਹਾਡੇ ਤੋਂ ਕੁਝ ਨਹੀਂ ਲਿਆ।
ਮੁੱਖ ਮੰਤਰੀ
ਤਾਂ ਦੂਜੇ ਪਾਸੇ ਸਰਕਾਰ ਤਾਂ ਇਹ ਵੀ ਕਹਿ ਰਹੀ ਹੈ ਕਿ ਇੱਕ ਵਿਅਕਤੀ ਦੀ ਕਿਸੇ ਦੀ ਜਿਹੜੀ ਹੈ, ਇੱਕ ਬਿਜ਼ਨਸਮੈਨ ਦੀ ਉਹ ਚੈਨੀ ਜਿਹੜੀ ਆ ਖੋਹੀ ਗਈ ਹੈ। ਭਾਨੇ ਸਿੱਧੂ ਦੇ ਇਹੋ ਜਿਹੇ ਐਲੀਗੇਸ਼ਨ ਜਿਹੜੇ ਆ ਉਹ ਪੁਲਿਸ ਦੇ ਵੱਲੋਂ ਲਗਾਏ ਜਾ ਰਹੇ ਨੇ ਜਾਂ ਲੋਕ ਐਫ ਆਈ ਆਰਸ ਦਰਜ ਕੀਤੀਆਂ ਜਾ ਰਹੀਆਂ ਵੱਖ-ਵੱਖ ਥਾਵਾਂ ਤੇ।
ਲੋਕਾਂ ਨੂੰ ਪਤਾ ਹੈ ਕਿ ਉਹ ਇੱਕ ਬਹੁਤ ਅੱਛਾ ਇਨਫਲੂਐਂਸਰ ਹੈ, ਉਹਨਾਂ ਦੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫੋਲੋਅਰਸ ਹੈ। ਉਸ ਇਨਸਾਨ ਨੂੰ ਜ਼ਰੂਰਤ ਨਹੀਂ ਹੈਗੀ ਕਿ ਉਹ ਦਸ ਹਜ਼ਾਰ ਪਿੱਛੇ ਇਹ ਸਭ ਕੰਮ ਕਰੇ, ਇੱਕ ਚੈਨ ਚੋਰੀ ਕਰੇ, ਕਿਉਂਕਿ ਇੰਨਾ ਤਾਂ ਉਹ ਮਹੀਨੇ ਦਾ ਸੋਸ਼ਲ ਮੀਡੀਆ ਤੋਂ ਹੀ ਕਮਾ ਲੈਂਦੇ ਹੋਣਗੇ। ਤਾਂ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਝੂਠਾ ਐਲੀਗੇਸ਼ਨ ਹੈ ਔਰ ਇੰਨੇ ਝੂਠੇ ਐਲੀਗੇਸ਼ਨ ਜਾਂ ਇੰਨੇ ਛੋਟੇ ਜਿਹੇ ਐਲੀਗੇਸ਼ਨ ਤੇ ਇੰਨੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਸੋਚਣ ਵਾਲੀ ਗੱਲ ਹੈ।
ਦੋ ਮਿੰਟ ਦੀ ਹਾਜ਼ਰੀ।
ਤਾਂ ਤੁਸੀਂ ਇਕੱਲੇ ਪਹੁੰਚੇ ਹੋ ਜਾਂ ਤੁਹਾਡਾ ਕੋਈ ਹੋਰ ਵੀ ਜਿਹੜਾ ਪਰਿਵਾਰਕ ਮੈਂਬਰ?
ਨਵਦੀਪ ਬੈਠਾ,
ਨਹੀਂ, ਮੈਂ ਇਕੱਲੀ ਪਹੁੰਚੀ ਹਾਂ।
ਇਕੱਲੇ ਤੁਸੀਂ ਜਿਹੜੇ ਆ ਚੰਡੀਗੜ੍ਹ ਤੋਂ ਇੱਥੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਪਹੁੰਚੇ ਹੋ ਜਦੋਂ ਉਹਨਾਂ ਨੂੰ ਲੋੜ ਹੈ ਕਹਿੰਦੇ।
ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ ਇੱਕ ਪਾਸੇ ਕਿਉਂਕਿ ਦੋਸ਼ ਉਹਨਾਂ ਤੇ ਅਜਿਹੇ ਸੰਗੀਨ ਜਿਹੜੇ ਦੋਸ਼ ਲੱਗਦੇ ਨੇ ਕਿ ਉਹ ਫਰੋਤੀ ਲੈ ਰਹੇ ਨੇ, ਕਿਸੇ ਨੂੰ ਧਮਕਾ ਰਹੇ ਨੇ, ਤਾਂ ਪੈਸੇ ਲੈ ਰਹੇ ਨੇ, ਧਰਨਾ ਚੁੱਕਣ ਲਈ ਦਸ ਹਜ਼ਾਰ ਰੁਪਏ ਲੈ ਰਹੇ, ਤਾਂ ਚੇਨ ਲੁੱਟ ਰਹੇ ਆ। ਕੀ ਲੱਗਦਾ ਸਰਕਾਰ ਨੂੰ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਜਦੋਂ ਭਗਵੰਤ ਮਾਨ ਜਿਹੜੇ ਸਾਡੇ ਸੀ ਐਮ ਨੇ, ਉਹਨਾਂ ਨੂੰ ਸਾਡੀ ਲੋੜ ਸੀਗੀ, ਯੂਥ ਦੀ ਲੋੜ ਸੀ, ਸਾਡੇ ਸਿਟੀਜ਼ਨਸ ਦੀ ਲੋੜ ਸੀਗੀ ਵੋਟ ਲਈ, ਕਿਉਂਕਿ ਉਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਲਈ ਮੈਂ ਕੁਝ ਵਧੀਆ ਕਰਨਾ ਚਾਹੁੰਦਾ, ਮੈਂ ਯੂਥ ਦੀ ਸਪੋਰਟ ਲਈ ਖੜ੍ਹਿਆ ਸੀ, ਤਾਂ ਵੀ ਸਪੋਰਟ ਕੀਤੀ ਸੀ ਉਹਨਾਂ ਨੂੰ।
ਕਹਿ ਰਹੇ ਆ ਜੀ, ਬੈਠੋ ਤੁਸੀਂ। ਸਭ ਤੋਂ ਪਹਿਲਾਂ ਤਾਂ ਪੰਡਾਲ ਦੇ ਵਿੱਚ ਬਿਰਾਜਮਾਨ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਨਿਮਰਤਾ ਸਹਿਤ ਤੁਹਾਨੂੰ ਸਤਿ ਸ਼੍ਰੀ ਅਕਾਲ।
ਅਸੀਂ ਉਹਨਾਂ ਨੂੰ ਮੌਕਾ ਦਿੱਤਾ ਸੀਗਾ ਕਿ ਉਹ ਪੰਜਾਬ ਲਈ ਕੁਝ ਅੱਛਾ ਕਰਨ, ਬਟ ਉਹ ਅੱਜ ਇੰਨਾ ਗਲਤ ਸਲੂਕ ਕਰ ਰਹੇ ਆ, ਉਸ ਪਾਵਰ ਦਾ ਗਲਤ ਫਾਇਦਾ ਚੱਕ ਰਹੇ ਆ। ਮੈਂ ਉਹਨਾਂ ਨੂੰ ਕਹੂੰਗੀ ਕਿ ਸਰ, ਤੁਸੀਂ ਕੇਸ ਕਰਨਾ ਹੈ, ਤੁਸੀਂ ਕਾਰਵਾਈ ਕਰਨੀ ਹੈ, ਉਹਨਾਂ ਲੋਕਾਂ ਤੇ ਕਰੋ ਜਿਹੜੇ ਸੱਚ ਵਿੱਚ ਕ੍ਰਿਮੀਨਲਸ ਨੇ, ਉਹਨਾਂ ਲਈ ਕੁਝ ਕਰੋ, ਬਟ ਜਿਹੜੇ ਪੰਜਾਬ ਲਈ ਵਧੀਆ ਕਰ ਰਹੇ ਆ, ਜਿਹੜੇ ਅੱਛੇ ਰਸਤੇ ਤੇ ਤੁਰੇ ਹੋਏ ਆ, ਉਹਨਾਂ ਲਈ ਤੁਸੀਂ ਗਲਤ ਕਰ ਰਹੇ ਹੋ।
ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਜਿਸ ਜੋਸ਼ ਦੇ ਨਾਲ ਅਸੀਂ ਇੱਥੇ ਆਏ ਆ ਤੇ ਉਸ ਜੋਸ਼ ਦੇ ਨਾਲ ਮੈਨੂੰ ਫਤਿਹ ਹੀ ਸੁਣਨੀ ਮਿਲੀ।
ਮੈਂ ਤੁਹਾਨੂੰ ਰਿਕੁਐਸਟ ਕਰੂੰਗੀ ਕਿ ਉਹ ਇਨਸਾਨ ਗਲਤ ਨਹੀਂ ਹੈਗਾ, ਉਹ ਇਨਸਾਨ ਬੁਰਾ ਨਹੀਂ ਹੈਗਾ, ਉਹ ਵਿਕਿਆ ਹੋਇਆ ਨਹੀਂ ਹੈਗਾ, ਉਹ ਵਿਕਾਊ ਨਹੀਂ ਹੈਗਾ।
ਜੋ ਮੈਨੂੰ ਉਮੀਦ ਸੀ, ਤੁਸੀਂ ਮੇਰੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ।
ਉਹਨਾਂ ਤੇ ਝੂਠੇ ਐਲੀਗੇਸ਼ਨਸ ਨਾ ਲਗਾਓ ਅਤੇ ਉਹਨਾਂ ਨੂੰ ਰਿਹਾ ਕਰ ਦਿਓ।
ਕਹਿੰਦੇ ਆ ਨਾ, ਜਿਹਦੀ ਜ਼ੁਬਾਨ ਤੇ ਫਤਿਹ ਤੇ ਉਹਦੀ
ਇਹ ਮੇਰੀ ਪਰਸਨਲ ਰਿਕੁਐਸਟ ਹੈ ਉਹਨਾਂ।
ਤਾਂ ਤੁਹਾਨੂੰ ਕਿਸੇ ਨੇ ਦੱਸਿਆ ਸੀ ਕਿ ਵੀ ਭਾਨਾ ਸਿੱਧੂ ਜਿਹੜਾ ਇਦਾਂ ਪੈਸੇ ਦਵਾਉਂਦਾ ਜਾਂ ਕਿਸ ਤਰ੍ਹਾਂ ਤੁਹਾਡੇ ਇਨ ਟੱਚ ਕਿੱਦਾਂ ਹੋਏ?
ਜਹਾਨ ਤੇ ਫਤਿਹ। ਸੋ ਉਸ ਜਹਾਨ ਤੇ ਫਤਿਹ ਕਰਾਉਣ ਦੇ ਲਈ ਦੋਵੇਂ ਹੱਥ ਉੱਚੇ ਚੱਕ ਕੇ ਗੱਜ ਕੇ ਫਤਿਹ ਦੀ ਸਾਂਝ ਪਾਈਏ।
ਭਾਨਾ ਸਿੱਧੂ ਵੀਰੇ ਦਾ ਬਹੁਤ ਵੱਡਾ ਨਾਮ ਹੈ, ਲੋਕ ਉਹਨਾਂ ਨੂੰ ਜਾਣਦੇ ਹੀ ਇਸ ਨਾਮ ਤੋਂ ਹੈ ਕਿ ਉਹ ਪੈਸੇ ਕਢਾਉਂਦੇ ਆ ਜਾਂ ਲੋਕਾਂ ਦੀ ਹੈਲਪ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਲੋਕ ਭਾਨਾ ਵੀਰੇ ਨੂੰ ਜਾਣਦੇ ਹੀ ਇਸ ਨਾਮ ਤੋਂ ਹੈ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਇੰਨੇ ਮਾਣ ਦੇ ਲਈ, ਇੰਨੇ ਸਤਿਕਾਰ ਦੇ ਲਈ, ਇੰਨੇ ਪਿਆਰ ਦੇ ਲਈ।
ਤਾਂ ਮੈਨੂੰ ਵੀ ਪਤਾ ਲੱਗਿਆ ਸੀਗਾ ਕਿ ਉਹ ਲੋਕਾਂ ਦੀ ਸਪੋਰਟ ਕਰਦੇ ਆ ਅਤੇ ਪੈਸੇ ਕਢਾਉਂਦੇ ਆ, ਤਾਂ ਮੈਂ ਵੀ ਉਹਨਾਂ ਕੋਲ ਗਈ ਸੀ ਔਰ ਉਹ ਚੀਜ਼ ਸੱਚੀ ਹੋਈ ਮੇਰੇ ਲਈ, ਉਹਨਾਂ ਨੇ ਮੇਰੀ ਹੈਲਪ ਕੀਤੀ।
ਅੱਜ ਬਾਈ ਭਾਨੇ ਸਿੱਧੂ ਦੇ ਇਕੱਠ ਦੇ ਵਿੱਚ, ਬਾਈ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ, ਇਸ ਇਕੱਠ ਦੇ ਵਿੱਚ ਤੁਹਾਡਾ ਇੱਕ ਵੱਖਰਾ ਹੀ ਜੋਸ਼ ਦੇਖਣ ਨੂੰ ਮਿਲ ਰਿਹਾ।
ਤਾਂ ਮੈਂ ਮੈਂ ਮੈਨੂੰ ਬਹੁਤ ਬੁਰਾ ਲੱਗਿਆ ਜਦੋਂ ਮੈਨੂੰ ਸੁਣਨ 'ਚ ਆਇਆ ਕਿ ਉਹਨਾਂ ਨੂੰ ਅਰੈਸਟ ਕਰ ਲਿਆ, ਉਹ ਵੀ ਝੂਠੇ ਕੇਸ 'ਤੇ, ਅਤੇ ਮੇਰੇ ਤੋਂ ਰਿਹਾ ਨਹੀਂ ਗਿਆ, ਤਾਂ ਮੈਂ ਅੱਜ ਉਹਨਾਂ ਲਈ ਉਹਨਾਂ ਦੇ ਪਿੰਡ ਆਈ ਹਾਂ।
ਮੈਂ ਜੋ ਸੋਚ ਕੇ ਆਈ ਸੀ ਕਿ ਮੈਂ ਬੋਲੂੰਗੀ, ਮੈਂ ਤੁਹਾਡਾ ਇਕੱਠ, ਤੁਹਾਡਾ ਪਿਆਰ ਦੇਖ ਕੇ ਸਭ ਕੁਝ ਹੀ ਭੁੱਲ ਗਈ।
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀ ਜਿਹੜੀ ਸਿਮਰਨਜੀਤ ਕੌਰ ਜੇ ਉਹ ਕਿ ਚੰਡੀਗੜ੍ਹ ਤੋਂ ਇੱਥੇ ਭਾਨੇ ਦੇ ਹੱਕ ਦੇ ਵਿੱਚ ਪਹੁੰਚੇ ਆ।
ਮੈਨੂੰ ਕੁਝ ਯਾਦ ਹੀ ਨਹੀਂ ਰਿਹਾ ਕਿ ਮੈਂ ਕੀ ਬੋਲਾਂ।
ਉਹਨਾਂ ਦਾ ਕਹਿਣਾ ਹੈ ਕਿ ਮੇਰੇ ਭਾਨੇ ਨੇ ਪੈਸੇ ਮੁੜਾਏ ਸੀ, ਪਰ ਮੇਰੇ ਤੋਂ ਕੋਈ ਵੀ ਪੈਸਾ ਭਾਨੇ ਸਿੱਧੂ ਨੇ ਨਹੀਂ ਲਿਆ।
ਮੇਰੇ ਤੋਂ ਪਹਿਲਾਂ ਬੜੇ ਬੁਲਾਰੇ ਆਏ, ਉਹਨਾਂ ਨੇ ਅੱਜ ਦੇ ਜੋ ਮੁੱਦੇ ਨੇ ਜਾਂ ਬਾਈ ਭਾਨੇ।